ਤੇ ਦੋਸਤੋ, ਇਸ ਟਾਈਮ ਮੈਂ ਬਨਖੰਡੀ ਧਾਮ ਦੇ ਜੰਗਲ ਦੇ ਵਿੱਚ ਆ ਤੇ ਇਹ ਜੰਗਲ ਜਿਹੜਾ ਆ ਚੜੋਲੀ ਦੇ ਵਿੱਚ ਪੈਂਦਾ ਆ। ਬਨਖੰਡੀ ਨਾਥ ਧਾਮ ਦਾ ਇਹ ਜੰਗਲ ਬਹੁਤ ਹੀ ਖੂਬਸੂਰਤ ਪਰਿਆਵਰਨ ਦੇ ਨਾਲ, ਨੇਚਰ ਦੇ ਨਾਲ, ਕੁਦਰਤ ਦੇ ਨਾਲ ਜਿਹੜਾ ਆ ਭਰਿਆ ਹੋਇਆ ਆ। ਮੇਰੀ ਬੈਕ ਸਾਈਡ ਤੇ ਤੁਸੀਂ ਦੇਖਦੇ ਪਏ ਹੋ ਵੀ ਸੰਘਣਾ, ਬਹੁਤ ਜ਼ਿਆਦਾ ਸੰਘਣਾ ਤੇ ਬਹੁਤ ਹੀ ਵੱਡੇ ਰਕਬੇ ਦੇ ਵਿੱਚ ਜਿਹੜਾ ਆ ਇਹ ਮੰਦਿਰ ਤੇ ਮੰਦਿਰ ਦੇ ਨਾਲ ਹੀ ਜਿਹੜਾ ਆ ਬਹੁਤ ਵੱਡਾ ਜਿਹੜਾ ਆ ਜੰਗਲ ਆ। ਤਸਵੀਰਾਂ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਇਸ ਟਾਈਮ ਇਸ ਜੰਗਲ ਦੀਆਂ। ਅਸੀਂ ਜਿਹੜੀ ਇਹ ਉਹ ਸ਼ੁਰੂਆਤ ਇੱਥੋਂ ਹੀ ਕਰਦੇ ਆ ਕਿ ਇਹ ਜੰਗਲ ਜਿਹੜਾ ਆ ਇਹ ਕੀ ਹੈ ਤੇ ਕਿਸ ਤਰ੍ਹਾਂ ਆ। ਬਾਬਾ ਬਨਖੰਡੀ ਨਾਥ ਜੀ ਜਿਹੜੇ ਨੇ ਪਾਕਿਸਤਾਨ ਦੇ ਵਿੱਚ ਜਿਹੜੀ ਹੈ ਤਪੱਸਿਆ ਕਰਦੇ ਸੀ, ਉੱਥੇ ਕੁਝ ਮੌਲਵੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਉਹਨਾਂ ਨੂੰ ਸਰਾਪ ਦੇਣ ਤੋਂ ਬਾਅਦ ਬਾਬਾ ਬਨਖੰਡੀ ਜੀ ਜਿਹੜੇ ਨੇ ਉਹ ਹਵਾ ਦੇ ਰੂਪ ਦੇ ਵਿੱਚ ਜਿਹੜਾ ਆ ਉਹ ਇੱਥੇ ਚੜੋਲੀ ਦੇ ਵਿੱਚ ਪਹੁੰਚਦੇ ਨੇ। ਇਸ ਜਗ੍ਹਾ ਤੇ ਆ ਕੇ ਜਿਹੜਾ ਆ ਬਾਬਾ ਬਨਖੰਡੀ ਜੀ ਉਤਰਦੇ ਨੇ ਤੇ ਆਪਣਾ ਆਸਣ ਲਾ ਲੈਂਦੇ ਨੇ। ਇਹ ਜੰਗਲ ਜਿਹੜਾ ਆ ਉਸ ਸਮੇਂ ਨਹੀਂ ਸੀ ਤੇ ਫਿਰ ਕੀ ਹੋਇਆ ਕਿ ਬਾਬਾ ਜੀ ਦੀ ਕਿਰਪਾ ਐਸੀ ਹੋਈ ਕਿ ਜਦੋਂ ਇੱਥੋਂ ਦੇ ਜਿਹੜੇ ਪੈਲੀਆਂ ਵਾਲੇ, ਖੇਤਾਂ ਵਾਲੇ ਮਾਲਕ ਸੀ, ਉਹਨਾਂ ਨੇ ਬਾਬਾ ਜੀ ਨੂੰ ਕਿਹਾ ਕਿ ਤੁਸੀਂ ਇੱਥੋਂ ਜਾਓ, ਸਾਡੀ ਕਿਤੇ ਜ਼ਮੀਨ ਨਾ ਹੜਪ ਲਿਓ। ਇਸੇ ਚੱਕਰ ਦੇ ਵਿੱਚ ਕੀ ਹੋਇਆ ਕਿ ਬਾਬਾ ਜੀ ਨੇ ਕਿਹਾ ਵੀ ਲਓ, ਜੇ ਤੁਸੀਂ ਮੈਨੂੰ ਇੱਥੋਂ ਉਠਾਉਣਾ ਚਾਹੁੰਦੇ ਹੋ ਤੇ ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣ ਵਾਲੀ। ਤੇ ਫਿਰ ਬਾਬਾ ਜੀ ਦੀ ਜਿਹੜੀ ਕਿਰਪਾ ਆ ਉਹ ਕੁਝ ਇਸ ਤਰ੍ਹਾਂ ਹੋਈ ਕਿ ਉਹਨਾਂ ਨੇ ਇਹ ਜਿਹੜਾ ਸਾਰੇ ਦਾ ਸਾਰਾ ਜੰਗਲ ਆਪਣਾ ਉਧਰੋਂ ਲੈ ਆ ਕੇ ਇੱਥੇ ਸਥਾਪਿਤ ਕਰ ਦਿੱਤਾ ਤੇ ਪੂਰੇ ਏਰੀਏ ਨੂੰ ਜਿਹੜਾ ਆ ਜੰਗਲ ਦੇ ਨਾਲ ਭਰ ਦਿੱਤਾ। ਵੰਨ ਸਵੰਨੀ ਲੱਕੜੀ, ਵੰਨ ਸਵੰਨੇ ਰੁੱਖ ਤੇ ਬਹੁਤ ਹੀ ਜ਼ਿਆਦਾ ਸੰਘਣਾ ਇਹ ਜੰਗਲ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਉਹ ਰੁੱਖ, ਦਰਖਤ ਤੇ ਵਨਸਪਤੀਆਂ ਜਿਹੜੀਆਂ ਨੇ ਉਹ ਇਸ ਜੰਗਲ ਦੇ ਵਿੱਚ ਪਾਈਆਂ ਗਈਆਂ। ਤੇ ਦੋਸਤੋ, ਅਸੀਂ ਇੱਥੇ ਪਹੁੰਚਣ ਦਾ ਮਤਲਬ ਇਹੀ ਹੈ ਕਿ ਅਸੀਂ ਤੁਹਾਨੂੰ ਇਸ ਚੀਜ਼ ਦੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰਨਾ ਚਾਹੁੰਦੇ ਸੀ ਕਿ ਕਿਤੇ ਨਾ ਕਿਤੇ ਚਮਤਕਾਰ ਹੋਏ ਨੇ, ਹੁੰਦੇ ਨੇ ਤੇ ਹੁੰਦੇ ਰਹਿਣੇ ਨੇ, ਕਿਉਂਕਿ ਚਮਤਕਾਰਾਂ ਨੂੰ ਨਮਸਕਾਰ ਆ। ਸੰਗਤਾਂ ਵੀ ਉੱਥੇ ਹੀ ਜ਼ਿਆਦਾ ਜਾਂਦੀਆਂ ਨੇ ਜਿੱਥੇ ਚਮਤਕਾਰ ਹੋਏ ਜਾਂ ਹੁੰਦੇ ਨੇ ਤੇ ਜਾਂ ਹੋ ਰਹੇ ਨੇ। ਐਸੇ ਸਥਾਨਾਂ ਦੇ ਉੱਤੇ ਜਿਹੜੀਆਂ ਨੇ ਸੰਗਤਾਂ ਨਤਮਸਤਕ ਹੁੰਦੀਆਂ ਨੇ ਤੇ ਉਹਨਾਂ ਸੰਗਤਾਂ ਤੱਕ ਹੀ ਅਸੀਂ ਜਿਹੜੇ ਆ ਇਦਾਂ ਦੇ ਜਿਹੜੇ ਪ੍ਰੋਗਰਾਮ ਲੈ ਕੇ ਆਉਂਦੇ ਆ। ਤੇ ਅੱਜ ਅਸੀਂ ਜਿਹੜਾ ਆ ਬਨਖੰਡੀ ਧਾਮ ਤੋਂ ਜਿਹੜੇ ਆ ਉਹ ਤੁਹਾਨੂੰ ਦਰਸ਼ਨ ਕਰਵਾਉਂਦੇ ਪਏ ਆ ਇਸ ਜੰਗਲ ਦੇ, ਜਿੱਥੇ ਕਿ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਕਿ ਜੰਗਲ ਜਿਹੜਾ ਆ ਕਾਫੀ ਜ਼ਿਆਦਾ ਸੰਘਣਾ ਆ ਤੇ ਬਹੁਤ ਜ਼ਿਆਦਾ ਸੰਘਣਾ ਆ। ਬਾਕੀ ਦੀ ਜਿਹੜੀ ਇਹਦੀ ਗੱਲਬਾਤ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਜਦੋਂ ਇੱਥੇ ਬਾਬਾ ਜੀ ਪਹੁੰਚ ਜਾਂਦੇ ਨੇ ਤੇ ਇਹ ਜਿਹੜਾ ਥਾਂ ਆ ਉਹ ਕਿਸੇ ਦੇ ਵੀ ਅਨੁਕੂਲ ਨਹੀਂ ਰਹਿੰਦਾ, ਜਿਹੜੀ ਇਹ ਖੇਤੀਬਾੜੀ ਦੇ ਅਨੁਕੂਲ ਨਹੀਂ ਰਹਿੰਦਾ ਤੇ ਜੰਗਲ ਬੀਆਬਾਨ ਹੋ ਜਾਂਦਾ ਆ। ਤੇ ਬਾਬਾ ਜੀ ਜਿਹੜਾ ਆ ਇੱਥੇ ਆਪਣਾ ਧੂਣਾ ਲਾ ਕੇ ਜਿਹੜਾ ਨੇ ਬੈਠ ਜਾਂਦੇ ਆ ਤੇ ਇੱਥੇ ਹੀ ਆਪਣੀ ਭਗਤੀ ਤੇ ਇੱਥੇ ਹੀ ਰਹਿ ਕੇ ਆਪਣੇ ਆਪ ਨੂੰ ਜਿਹੜਾ ਆ ਉਹ ਹੋਰ ਜ਼ਿਆਦਾ ਸੰਗਤਾਂ ਦੇ ਵਿੱਚ ਜਿਹੜਾ ਵਿਚਰਨ ਦੇ ਲਈ ਬੈਠ ਜਾਂਦੇ ਆ ਤੇ ਸੰਗਤਾਂ ਨੂੰ ਆਸ਼ੀਰਵਾਦ ਦਿੰਦੇ ਰਹਿੰਦੇ ਆ। ਇਸ ਵਣ ਦੀਆਂ ਜਿਹੜੀਆਂ ਗੱਲਾਂ ਨੇ ਉਹ ਬਹੁਤ ਜ਼ਿਆਦਾ ਨੇ। ਜਦੋਂ ਅਸੀਂ ਇੱਥੇ ਬੈਠੇ ਹੋਏ ਮੌਜੂਦਾ ਮਹੰਤ ਜੀ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਵੀ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਨੇ ਇਸ ਜੰਗਲ ਦੇ ਨਾਲ ਜੁੜਦੀਆਂ ਨੇ, ਕੁਝ ਸੁਣੀਆਂ ਸੁਣਾਈਆਂ, ਕੁਝ ਅਣਦੇਖੀਆਂ ਤੇ ਕੁਝ ਦੇਖੀਆਂ ਕਹਾਣੀਆਂ ਜਿਹੜੀਆਂ ਨੇ ਉਹ ਇੱਥੋਂ ਜਿਹੜੀਆਂ ਨੇ ਮਿਲਦੀਆਂ ਨੇ। ਤੇ ਕਹਾਣੀਆਂ ਕੀ ਨੇ ਉਹ ਅਸੀਂ ਤੁਹਾਨੂੰ ਬੈਕ ਕੈਮਰਾ ਤੇ ਲੈ ਕੇ ਚੱਲਦੇ ਹਾਂ, ਕੁਝ ਅੰਦਰੋਂ ਸੰਘਣੇ ਜੰਗਲ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਇਸ ਜੰਗਲ ਦੀ ਪੂਰੀ ਗੱਲਬਾਤ ਜਿਹੜੀ ਹੈ ਉਹ ਸੁਣਾਉਂਦੇ ਹਾਂ। ਤੇ ਦੋਸਤੋ, ਇਸ ਟਾਈਮ ਮੈਂ ਬਨਖੰਡੀ ਧਾਮ ਦੇ ਇਸੇ ਜੰਗਲ ਦੇ ਵਿੱਚ ਆ ਤੇ ਜੰਗਲ ਦੀ ਜਿਹੜੀ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਦਾ ਪਿਆ ਵਾਂ। ਜਿੱਥੋਂ ਤੱਕ ਇਸ ਜੰਗਲ ਦੇ ਵਿੱਚ ਐਂਟਰੀ ਕੀਤੀ ਜਾ ਸਕਦੀ ਹੈ ਉੱਥੋਂ ਤੱਕ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜੰਗਲ ਬਹੁਤ ਸੰਘਣਾ ਆ ਤੇ ਇੱਥੇ ਕੁਝ ਵੀ ਜਿਹੜਾ ਆ ਉਹ ਪੋਸੀਬਲ ਆ। ਤੇ ਬਹੁਤ ਸਾਰਾ ਮੱਛਰ ਤੇ ਬਹੁਤ ਸਾਰੇ ਜਿਹੜੇ ਕੀਟ ਨੇ। ਮੇਰੇ ਖਿਆਲ ਨਾਲ ਅੱਗੇ ਦਾ ਮਾਹੌਲ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਸ਼ਾਇਦ ਅੱਗੇ ਜਾਣਾ ਜਿਹੜਾ ਆ ਉਹ ਪੋਸੀਬਲ ਨਹੀਂ ਹੈ। ਇੱਥੋਂ ਤੱਕ ਹੀ ਅਸੀਂ ਤੁਹਾਨੂੰ ਇਹ ਜੰਗਲ ਜਿਹੜਾ ਦਿਖਾ ਰਹੇ ਹਾਂ। ਬਹੁਤ ਸਾਰੇ ਜਿਹੜੇ ਆ ਵੰਨ ਸੁਵੰਨੇ ਜਿਹੜੇ ਰੁੱਖ ਨੇ ਉਹ ਇੱਥੇ ਨੇ। ਤੇ ਇੱਥੋਂ ਦੀ ਜਿਹੜੀ ਕਹਾਣੀ ਹੈ ਉਹ ਤੁਹਾਨੂੰ ਅਸੀਂ ਥੋੜਾ ਪਿੱਛੇ ਚੱਲਦੇ ਹਾਂ, ਕਿਉਂਕਿ ਜ਼ਿਆਦਾ ਸੰਘਣੇ ਜੰਗਲ ਦੇ ਵੱਲ ਵੀ ਜਾਣਾ ਜਿਹੜਾ ਉਹ ਨਹੀਂ ਚਾਹੀਦਾ। ਤੇ ਤਸਵੀਰਾਂ ਤੁਸੀਂ ਨਾਲ ਨਾਲ ਦੇਖੀ ਜਾਓ। ਤੇ ਇਹ ਜੰਗਲ ਦੀ ਜਿਹੜੀ ਕਹਾਣੀ ਉਹ ਕੁਝ ਇਸ ਤਰ੍ਹਾਂ ਹੈ ਕਿ ਕਹਿੰਦੇ ਨੇ ਕਿ ਇਹ ਜੰਗਲ ਦੀ ਜਿੰਨੀ ਵੀ ਲੱਕੜ ਆ ਉਹ ਕਿਸੇ ਦੇ ਕਿਸੇ ਤਰ੍ਹਾਂ ਵੀ ਕੰਮ ਨਹੀਂ ਆਉਂਦੀ। ਜੇਕਰ ਤੁਸੀਂ ਇਸ ਲੱਕੜ ਦਾ ਇਸਤੇਮਾਲ ਆਪਣੇ ਘਰ ਦੇ ਵਿੱਚ ਜਾ ਕੇ ਲੈ ਕੇ ਜਾਂਦੇ ਹੋ, ਇੱਥੋਂ ਸਾਨੂੰ ਇੱਕ ਕਹਾਣੀ ਸੁਣਨ ਨੂੰ ਮਿਲੀ ਕਿ ਕਿਸੇ ਨੇ ਇੱਥੋਂ ਇੱਕ ਲੱਕੜ ਵੱਢ ਕੇ ਆਪਣੇ ਘਰ ਦੇ ਉੱਤੇ ਸਤੀਰ ਪਾ ਲਿਆ ਸੀ, ਇੱਕ ਸਤੀਰੀ ਜਿਹਨੂੰ ਆਪਾਂ ਕਹਿੰਦੇ ਹਾਂ ਸਤੀਰ ਪਾ ਲਿਆ ਸੀ, ਤੇ ਉਹ ਸਤੀਰ ਹੀ ਉੱਥੇ ਪੁੰਗਰ ਗਿਆ, ਉੱਥੇ ਹੀ ਉਹ ਸੁੱਕੀ ਲੱਕੜੀ ਜਿਹੜੀ ਏ ਸਤੀਰ ਵਾਲੀ ਉਹ ਹਰੀ ਹੋ ਗਈ ਤੇ ਉੱਥੇ ਹੀ ਉਹ ਰੁੱਖ ਬਣ ਗਿਆ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ, ਜਿਵੇਂ ਕਿ ਇਹ ਵੀ ਕਿਹਾ ਜਾਂਦਾ ਆ, ਸੁਣਨ ਨੂੰ ਮਿਲਦਾ ਆ ਕਿ ਇੱਥੋਂ ਦੀ ਜਿਹੜੀ ਲੱਕੜੀ ਏ ਉਹ ਤੁਸੀਂ ਘਰ ਦੇ ਵਿੱਚ ਨਹੀਂ ਵਰਤ ਸਕਦੇ, ਚੁੱਲ੍ਹੇ ਦੇ ਵਿੱਚ ਨਹੀਂ ਵਰਤ ਸਕਦੇ। ਕਹਿਣ ਤੋਂ ਭਾਵ ਪੁਰਾਣੀਆਂ ਜਿਹੜੀਆਂ ਕਥਾਵਾਂ ਜਿਹੜੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਉਹਦੇ ਮੁਤਾਬਕ ਤੁਸੀਂ ਇੱਥੋਂ ਦੀ ਲੱਕੜੀ ਹੈ ਜਿਹੜੀ ਉਹ ਨਹੀਂ ਵਰਤ ਸਕਦੇ। ਇਸ ਜੰਗਲ ਦੇ ਵਿੱਚ ਵੀ ਜਿਹੜਾ ਛੋਟੇ ਛੋਟੇ ਜਿਹੜੇ ਕਈਆਂ ਥਾਵਾਂ ਤੇ ਇਸ ਤਰ੍ਹਾਂ ਦੇ ਜਿਹੜੇ ਜਠੇਰੇ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤੀਆਂ ਦੇ ਸੰਬੰਧਿਤ ਜਠੇਰੇ ਵੀ ਜਿਹੜੇ ਨੇ ਉਹ ਇੱਥੇ ਬਣੇ ਹੋਏ ਨੇ। ਤੇ ਇਵੇਂ ਤੁਸੀਂ ਦਰਸ਼ਨ ਮੇਰੇ ਨਾਲ ਇੱਥੇ ਕਰਦੇ ਪਏ ਹੋ ਵੀ ਇਹ ਵੀ ਜਿਹੜੇ ਨੇ ਉਹ ਜਠੇਰੇ ਬਣੇ ਹੋਏ ਨੇ। ਜੰਗਲ ਦੀ ਲੱਕੜ ਜਿਹੜੀ ਤੁਸੀਂ ਦੇਖਦੇ ਪਏ ਹੋ ਵੀ ਕਾਫੀ ਜ਼ਿਆਦਾ ਜਿਹੜੀ ਹੈ ਪਲੀ ਪੋਸੀ ਲੱਕੜ ਆ। ਤੇ ਜਿਹੜੀ ਚੀਜ਼ ਮੈਂ ਕਹਿਣੀ ਚਾਹ ਰਿਹਾ ਹਾਂ ਵੀ ਇਸ ਜੰਗਲ ਦੀ ਜਿਹੜੀ ਲੱਕੜੀ ਕਿਹਾ ਜਾ ਰਿਹਾ ਆ, ਉਹ ਲੱਕੜੀ ਤੁਸੀਂ ਨਹੀਂ ਵਰਤ ਸਕਦੇ। ਤੇ ਦੋਸਤੋ, ਇਹ ਜੋ ਜੰਗਲ ਦੀ ਲੱਕੜ ਆ, ਇਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ ਘਰ ਦੇ ਵਿੱਚ, ਪਰ ਕਿਹਾ ਜਾਂਦਾ ਕਿ ਇੱਥੋਂ ਦੀ ਜਿਹੜੀ ਲੱਕੜ ਆ, ਉਸ ਲੱਕੜ ਨੂੰ ਤੁਸੀਂ ਇੱਕ ਮੁਰਦਾ ਜਿਹੜਾ ਆ ਉਹਨੂੰ ਫੂਕਣ ਦੇ ਲਈ, ਇੱਕ ਸੰਸਕਾਰ ਦੇ ਲਈ ਕਹਿ ਸਕਦੇ ਆ, ਕਿਸੇ ਵੀ ਘਰ ਦੇ ਵਿੱਚ ਅਗਰ ਮਰਗ ਹੋ ਜਾਂਦੀ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਉਹਨਾਂ ਨੂੰ ਕਿਤੋਂ ਵੀ ਜਿਹੜੀ ਇਹ ਲੱਕੜ ਖਰੀਦਣ ਦੀ ਜ਼ਰੂਰਤ ਨਹੀਂ ਪੈਂਦੀ। ਇਸ ਜੰਗਲ ਦੀ ਲੱਕੜ ਜਿਹੜੀ ਏ ਉਹਨਾਂ ਦੇ ਕੰਮ ਆ ਜਾਂਦੀ ਏ। ਤੇ ਜਿੰਨੇ ਵੀ ਇਹਦੇ ਪਿੰਡ ਦੇ ਵਿੱਚ ਜਿਹੜੇ ਨੇ ਉਹ ਸੰਸਕਾਰ ਹੁੰਦੇ ਨੇ, ਮਰਨ ਤੋਂ ਬਾਅਦ ਜਿਹੜੇ ਲੋਕਾਂ ਦਾ ਸੰਸਕਾਰ ਕੀਤਾ ਜਾਂਦਾ ਆ, ਉਹ ਸੰਸਕਾਰ ਇਸੇ ਜੰਗਲ ਦੀ ਲੱਕੜ ਦੇ ਨਾਲ ਕੀਤਾ ਜਾਂਦਾ ਆ। ਈਵਨ ਕਿ ਇਸ ਲੱਕੜ ਨੂੰ ਤੁਸੀਂ ਹੋਰ ਕਿਤੇ ਵੀ ਜਿਹੜਾ ਆ ਉਹ ਵਰਤ ਨਹੀਂ ਸਕਦੇ। ਤੇ ਇਹ ਜਿਹੜਾ ਜੰਗਲ ਆ, ਇਹ ਬਨਖੰਡੀ ਨਾਥ ਧਾਮ ਜੀ ਦਾ ਮੰਦਿਰ ਆ ਤੇ ਉੱਥੇ ਹੀ ਇਹ ਜੰਗਲ ਆ, ਜਿਹਦੀ ਲੱਕੜ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਕਿਤੇ ਵੀ ਨਹੀਂ ਵਰਤ ਸਕਦੇ। ਸਿਰਫ ਤੇ ਸਿਰਫ ਸੰਸਕਾਰ ਵਾਸਤੇ ਇਸ ਦੀ ਲੱਕੜ ਜਿਹੜੀ ਹੈ ਵਰਤ ਸਕਦੇ ਹੋ। ਸੁਣਨ ਨੂੰ ਇਹ ਵੀ ਮਿਲਿਆ ਕਿ ਜੇਕਰ ਤੁਸੀਂ ਇਸ ਦੀ ਵਰਤੋਂ ਕਿਸੇ ਅਦਰ ਕੰਮ ਦੇ ਵਿੱਚ ਕਰ ਲੈਂਦੇ ਹੋ, ਜਿਵੇਂ ਕੋਠੇ ਦੇ ਉੱਤੇ ਇਸ ਦਾ ਬਾਲਾ ਪਾਉਣਾ, ਸਤੀਰੀ ਪਾਉਣੀ, ਜਾਂ ਕੋਠਿਆਂ ਦੇ ਉੱਤੇ ਜਿਹੜਾ ਆ ਰੱਖਣਾ, ਜਾਂ ਘਰ ਦੇ ਵਿੱਚ ਇਹਦੀ ਲੱਕੜ ਤੋੜ ਕੇ ਲੈ ਜਾਣੀ, ਇਹਦੀ ਦਾਤਣ, ਜਾਂ ਕਿਸੇ ਵੀ ਤਰ੍ਹਾਂ ਦੀ ਜੇਕਰ ਕਹਿਣ ਦਾ ਮਤਲਬ ਕਿਸੇ ਵੀ ਤਰ੍ਹਾਂ ਨੂੰ ਜੇਕਰ ਤੁਸੀਂ ਇਹਦੀ ਲੱਕੜ ਨੂੰ ਪ੍ਰਯੋਗ ਦੇ ਵਿੱਚ ਲਿਆਉਣਾ ਚਾਹੁੰਦੇ ਹੋ ਤੇ ਉਹ ਹਾਨੀਕਾਰਕ ਹੋ ਸਕਦੀ ਹੈ। ਘਰ ਦੇ ਵਿੱਚ ਜਿਹੜਾ ਆ ਉਹ ਕੋਈ ਗੜਬੜ ਹੋ ਸਕਦੀ ਹੈ। ਜੇਕਰ ਤੁਸੀਂ ਇਹਦੇ ਆਲੇ ਦੁਆਲੇ ਤੋਂ ਇਹ ਸਟੋਰੀ ਸੁਣਦੇ ਪਏ ਹੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਕਹਾਣੀ ਸੱਚੀ ਹੈ, ਇਹ ਕਹਾਣੀ ਕਿੰਨੀ ਸੱਚੀ ਹੈ ਤੇ ਕੀ ਗੱਲਬਾਤ ਆ, ਕਮੈਂਟ ਜਰੂਰ ਕਰਿਓ। ਤੇ ਤੁਸੀਂ ਚਮਤਕਾਰਾਂ ਦੇ ਨਾਲ ਕਿੰਨਾ ਕੁ ਸਹਿਮਤ ਹੋ, ਇਹਦੇ ਤੇ ਵੀ ਕਮੈਂਟ ਜਰੂਰ ਕਰਿਓ। ਜੋ ਗੱਲਬਾਤ ਆ ਉਹ ਅਸੀਂ ਤੁਹਾਨੂੰ ਸੁਣਾਈ ਹੈ। ਤੁਹਾਨੂੰ ਇਹ ਸਟੋਰੀ ਕਿਵੇਂ ਦੀ ਲੱਗੀ, ਬਨਖੰਡੀ ਧਾਮ ਦਾ ਸਾਰਾ ਜਿਹੜਾ ਆ ਉਹ ਕਿਵੇਂ ਦਾ ਲੱਗਿਆ। ਬਾਕੀ ਜੇਕਰ ਤੁਸੀਂ ਬਾਬਾ ਜੀ ਤੋਂ ਵੀ ਜਿਹੜੀ ਸਟੋਰੀ ਸੁਣਨਾ ਚਾਹੁੰਦੇ ਹੋ, ਕਹਾਣੀ ਸੁਣਨਾ ਚਾਹੁੰਦੇ ਹੋ, ਤੇ ਉਹਦਾ ਲਿੰਕ ਜਿਹੜਾ ਆ ਮੈਂ ਉੱਪਰ ਦਿੱਤਾ ਹੋਇਆ ਆ, ਨਾਲ ਦੀ ਨਾਲ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਜਿਹੜਾ ਆ ਆਪਾਂ ਲਿੰਕ ਦਿੱਤਾ ਆ। ਬਨਖੰਡੀ ਧਾਮ ਦੀ ਜਿੰਨੀ ਵੀ ਕਹਾਣੀ, ਬਨਖੰਡੀ ਧਾਮ ਦੀ ਜਿੰਨੀ ਵੀ ਸਟੋਰੀ ਹੈ, ਜਾਂ ਜੋ ਵੀ ਗੱਲਬਾਤ ਹੈ, ਜੋ ਇਤਿਹਾਸ ਆ, ਬਨਖੰਡੀ ਨਾਥ ਜੀ ਕਿੱਥੋਂ ਆਏ, ਕਿਵੇਂ ਆਏ, ਜੰਗਲ ਕਿਵੇਂ ਬਣਿਆ, ਉਹ ਸਾਰੀ ਦੀ ਸਾਰੀ ਅਸੀਂ ਮਹੰਤ ਜੀ ਤੋਂ ਸੁਣੀ ਹੈ। ਉਹਨਾਂ ਦੇ ਮੂੰਹੋਂ ਤੁਸੀਂ ਵੀ ਇਹ ਕਹਾਣੀ ਸੁਣ ਸਕਦੇ ਹੋ। ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਆ। ਬਾਕੀ ਦੀ ਜਿਹੜੀ ਗੱਲਬਾਤ ਆ ਉਹ ਆਪਾਂ ਅੱਗੇ ਚੱਲਦੇ ਹਾਂ। ਹੋਰ ਵੀ ਜੇਕਰ ਤੁਹਾਡੇ ਏਰੀਆ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ, ਇਸ ਤਰ੍ਹਾਂ ਦਾ ਕੋਈ ਮੰਦਿਰ, ਇਸ ਤਰ੍ਹਾਂ ਦੀ ਕੋਈ ਮਸਜਿਦ, ਇਸ ਤਰ੍ਹਾਂ ਦੀ ਕੋਈ ਗੱਲਬਾਤ ਚਮਤਕਾਰਿਕ ਸ਼ਕਤੀ ਵਾਲੀ ਹੈ ਤੇ ਸਾਨੂੰ ਕਮੈਂਟ ਜ਼ਰੂਰ ਕਰਿਓ। ਹੋ ਸਕਿਆ ਤੇ ਅਸੀਂ ਤੁਹਾਡੇ ਵੀ ਉਸ ਏਰੀਏ ਦੇ ਵਿੱਚ ਜਾ ਕੇ ਉਸ ਕਹਾਣੀ ਨੂੰ ਜਿਹੜਾ ਆ ਕਵਰ ਕਰਾਂਗੇ ਤੇ ਲੋਕਾਂ ਤੱਕ ਪਹੁੰਚਾਵਾਂਗੇ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਕਹਾਣੀ ਦੇ ਨਾਲ।